ਜਿਹੜੀ ਕਾਂਗਰਸ ਪਾਰਟੀ ਦੇ ਪ੍ਰੈਜ਼ੀਡੈਂਟ ਨੇ ਉਹ ਮੈਨੂੰ ਤਾਂ ਇਹ ਗੱਲ ਪਹਿਲਾਂ ਹੀ ਪਤਾ ਸੀ ਵੀ ਉਹ ਜੋ ਵੀ ਉਹਨਾਂ ਦਾ ਕਦੇ ਵੀ ਲੋਕਲ ਕੈਂਡੀਡੇਟ ਤੇ ਉਹਨਾਂ ਦਾ ਵਿਸ਼ਵਾਸ ਹੀ ਨਹੀਂ ਸੀ ਤਾਂ ਹੀ ਤਾਂ ਮੈਂ ਬੀਜਪੀ ਦੇ ਹੋਰ ਵੀ ਬਹੁਤ ਵੱਡੇ ਕਾਰਨ ਨੇ ਪਰ ਉਹ ਕਿਤੇ ਨਾ ਕਿਤੇ ਲੁਧਿਆਣੇ ਦੀ ਕਾਂਗਰਸ ਪਾਰਟੀ ਨੂੰ ਕਾਂਗਰਸ ਬਿਲਕੁਲ ਅਗਨੋਰ ਕਰ ਰਹੀ ਸੀ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਜਿਹੜੀ ਲੁਧਿਆਣਾ ਦੀ ਉਹ ਇਹ ਸਮਝ ਰਹੇ ਸੀ ਵੀ ਉਹਨਾਂ ਦੇ ਵਿੱਚ ਕੋਈ ਕਾਬਲੀਅਤ ਹੀ ਨਹੀਂ ਉਹਨਾਂ ਦੇ ਉਹਨਾਂ ਦੇ ਵਿੱਚ ਕੋਈ दम ਹੀ ਨਹੀਂ ਇਹ ਉਹਨਾਂ ਦੀ ਸੋਚ ਬਹੁਤ ਜ਼ਰਦੀ ਸੀ ਤੇ ਇਸੇ ਕਰਕੇ ਉਹ ਬਾਹਰਲੇ ਕੈਂਡੀਡੇਟ ਦੀ ਲਗਾਤਾਰ ਗੱਲ ਕਰਦੇ ਆ ਰਹੇ ਸੀ ਜੇ ਲੋਕਲ ਟੈਂਡ ਕੈਂਡੀਡੇਟ ਨੂੰ ਟਿਕਟ ਦੇਣੀ ਹੁੰਦੀ ਤਾਂ ਪਹਿਲੇ ਦਿਨ ਬਾਕੀਆਂ ਦੇ ਨਾਲ ਹੀ ਅਨਾਉਂਸ ਹੋ ਜਾਂਦੀ ਇਹ ਉਦੋਂ ਹੀ ਕਲੀਅਰ ਹੋ ਗਿਆ ਸੀ ਵੀ ਲੁਧਿਆਣਾ ਦਾ ਕਿਸੇ ਵੀ ਕੈਂਡੀਡੇਟ ਤੇ ਜਦ ਕੈਂਡੀਡੇਟ ਨਹੀਂ ਕਿਸੇ ਵੀ ਲੀਡਰ ਤੇ ਉਹਨਾਂ ਦਾ ਵਿਸ਼ਵਾਸ ਨਹੀਂ ਰਿਹਾ ਉਹ ਇਸ ਬਹੁਤ ਵੱਡੀ ਉਹਨਾਂ ਚ ਗਲਤਫਹਿਮੀ ਸੀਗੀ ਇਹ ਉਹ ਗਲਤਫਹਿਮੀ ਦੇ ਸ਼ਿਕਾਰ ਹੋ ਗਏ ਤੇ ਅੱਜ ਉਹਨਾਂ ਨੇ ਬਾਹਰਲਾ ਕੈਂਡੀਡੇਟ ਜਿਹੜਾ ਉਹ ਦੇ ਤਾ ਤੇ ਬਾਹਰਲਾ ਕੈਂਡੀਡੇਟ ਤੁਸੀਂ ਆਪ ਅੰਦਾਜ਼ਾ ਲਾਓ ਉਹ ਬਾਹਰਲੇ ਤੋਂ ਜਦੋਂ ਆਉਂਦੇ ਹੁੰਦੇ ਆ ਉਹ ਕੀ ਕਰਦੇ ਹੁੰਦੇ ਆ ਉਹ ਸਿਰਫ ਕੁਝ ਪਾਰਕਾਂ ਚ ਸੈਰ ਕਰਨਗੇ ਸਵੇਰੇ ਸਵੇਰੇ ਕੁਝ ਵੱਡੇ ਵੱਡੇ ਘਰਾਨਿਆਂ ਦੇ ਕੋਲ ਜਾਣਗੇ ਕਿਉਂਕਿ ਉਹਰੇ ਚੰਗਾ ਇੰਡਸਟਰੀ ਇੰਡਸਟਰੀ ਚੰਗਾ ਫੰਡ ਇਕੱਠਾ ਹੋ ਜਾਏਗਾ ਚੰਗਾ ਪੂਰੇ بڑے ਵੱਡੇ ਅਦਾਰੇ ਨੇ ਵੱਡੇ ਵੱਡੇ ਹੋਟਲ ਨੇ ਉਹਦੇ ਵਿੱਚ ਉਹਨਾਂ ਦੇ ਵਿੱਚ ਉਹਨਾਂ ਦੇ ਰੋਗ ਰਹਿਣਗੇ ਆ ਕੇ ਚੰਗਾ ਇੰਜੋਏ ਕਰਨਗੇ ਤੇ ਉਹਨਾਂ ਦੇ ਪਾਰਟੀ ਦੇ ਲੀਡਰ ਬਾਹਰੋਂ ਆਉਣਗੇ ਉਹਨਾਂ ਦੀ ਉਹਦੇ ਚੰਗੀ ਦੇਖਭਾਲ ਵੱਡੇ ਵੱਡੇ ਫਾਰਮ ਹਾਊਸ ਜਿਹੜੇ ਆ ਉਹਨਾਂ ਨੂੰ ਮਿਲ ਜਾਣਗੇ ਇਹੋ ਜੀਆਂ ਚੀਜ਼ਾਂ ਕਰਨੀਆਂ ਸੀ ਉਹਨਾਂ ਨੇ ਇਸ ਕਰਕੇ ਉਹ ਗੇਮ ਹੀ ਇਹ ਬਣਾਈ ਵੀ ਸਿਰਫ ਉਹ ਲੁਧਿਆਣੇ ਚ ਕਾਂਗਰਸ ਪਾਰਟੀ ਆਪਣੇ ਪੂਰੇ ਚੰਗਾ ਪੈਸਾ ਲੁੱਟਣ ਨੂੰ ਚੰਗੇ ਆਰਾਮ ਹਰ ਚੀਜ਼ ਦਾ ਮਨਣ ਲਈ ਉਹ ਸਮਝ ਲਓ ਇੱਕ ਗਰਮੀਆਂ ਦੀਆਂ ਛੁੱਟੀਆਂ ਤੇ ਆਏ ਆ ਗਰਮੀਆਂ ਦੀ ਹੌਲੀਡੇਸ ਜਿਹੜੀ ਹੁੰਦੀ ਹੈ ਨਾ ਉਹ ਹੌਲੀਡੇ ਮਨਾਉਣ ਆਏ ਆ ਤੇ ਉਹ ਛੁੱਟੀਆਂ ਮਨਾ ਕੇ ਚਲੇ ਜਾਣਗੇ ਇੱਕ ਤਰੀਕ ਨੂੰ ਤੁਹਾਨੂੰ ਲੱਗਦਾ ਹੈ ਕਿ ਮੈਨੂੰ ਸਮਝ ਦਿਓ ਕਿ ਮੁਕਾਬਲਾ ਵਿੱਚ ਨਹੀਂ ਹੈ ਕਿ ਰਾਜਾ ਆਪਣੀ ਨਹੀਂ ਮੈਂ ਬਿਲਕੁਲ ਕਦੇ ਵੀ ਰਾਜਾ ਬਣਨ ਦੀ ਗੱਲ ਨਹੀਂ ਕਰੂੰਗਾ ਗੱਲ ਹੈ ਕਾਂਗਰਸ ਕਾਂਗਰਸ ਐਸ ਵੇਲੇ ਬਿਲਕੁਲ ਨਿਬੜ ਚੁੱਕੀ ਆ ਕਾਂਗਰਸ ਪਾਰਟੀ ਦੇ ਕੱਲ ਦਿੱਲੀ ਦੇ ਪ੍ਰਧਾਨ ਜਿਹੜੇ ਔਰਜਾਈਨ ਦੇ ਕੇ ਚਲੇ ਗਏ ਕਾਂਗਰਸ ਪਾਰਟੀ ਮਤਲਬ ਤੁਸੀਂ ਅੰਦਾਜ਼ਾ ਲਾਓ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਕੇ ਚੰਡੀਗੜ੍ਹ ਰੱਗੀ ਸੀਟ ਉੱਤੇ ਸਾਇਲੈਂਸ ਕੀਤਾ ਏ ਕੁਰੂ ਖੇਤਰ ਚ ਸਾਇਲੈਂਸ ਕੀਤਾ ਏ ਦਿੱਲੀ ਚ بڑے بڑے ਸੰਦੀਪ 딕ਸ਼ਿਤ ਜੀ ਸ਼ੀਲਾ 딕ਸ਼ਿਤ ਤੇ ਬੇਟੇ ਲਵਲੀ ਜੀ ਉਹ ਜੇ ਛੱਡਦੇ ਸਿਰਫ ਸਮਝੌਤਾ ਹੈ ਜਿਹੜਾ ਆਮ ਆਦਮੀ ਪਾਰਟੀ ਨਾਲ ਕਰ ਲਿਆ ਤੇ ਤੁਸੀਂ ਆਪ ਅੰਦਾਜ਼ਾ ਲਾਓ ਕਾਂਗਰਸ ਦੇ ਪੱਲੇ ਕੀ ਹੈ ਜਿਹੜੀ ਇੱਕ ਐਨੀਕ ਪਾਰਟੀ ਜਿਹਦੇ ਨਾਲ ਅਲਾਈਅንስ ਕਰਕੇ ਉਹ ਲੜ ਰਹੇ ਨੇ ਜੇ ਕਾਂਗਰਸ ਦੇ ਪੱਲੇ ਹੁੰਦਾ ਕੁਝ ਤਾਂ ਉਹ ਅਲਾਈਅንስ ਕਰਕੇ ਲੜਦੇ ਇਸ ਕਰਕੇ ਇਹ ਕੰਧ ਤੇ ਲਿਖਿਆ ਹੈ ਵੀ ਉਹਨਾਂ ਦਾ ਹੀ ਵਿਚਾਰਿਆਂ ਦੇ ਪੱਲੇ ਨਹੀਂ ਆ ਕਾਂਗਰਸ ਦੇ ਲੁਧਿਆਣਾ ਦੇ ਲੋਕਲ ਲੀਡਰਸ਼ਿਪ ਲਗਾਤਾਰ ਕਹਿ ਰਹੀ ਸੀ ਕਿ bari ਉਮੀਦਵਾਰ ਮਨਜੂਰ ਨਹੀਂ ਅਗਰ bari ਉਮੀਦਵਾਰ ਹੋਏਗਾ ਤਾਂ ਫਿਰ ਨਮਸਤੇ ਭਾਈ ਸਵਿਨਾਦੀ ਕੁਝ ਸੁਣਵਾਈ ਹੋਵੇ ਤਾਂ ਕਿਤੇ ਤਾਂ ਹੈ ਨਾ ਤੁਸੀਂ ਮੈਨੂੰ ਕਿਸੇ ਐਕਸ ਐਮਐਲਏ ਨੂੰ ਕਿਸੇ ਪ੍ਰਧਾਨ ਨੂੰ ਇੱਕ ਕੁਐਸਚਨ ਕਰਿਓ ਜਾ ਕੇ ਵੀ ਤੁਹਾਨੂੰ ਰਾਹੁਲ ਗਾਂਧੀ ਜੀ ਨੂੰ ਤੁਹਾਨੂੰ ਸੋਨੀਆ ਗਾਂਧੀ ਜੀ ਨੂੰ ਤੁਹਾਨੂੰ ਖੜਗੇ ਸਾਹਿਬ ਨੂੰ ਤੁਹਾਨੂੰ ਜੈਰਾਮ ਰਮੇਸ਼ ਨੂੰ ਤੁਹਾਨੂੰ ਕਿਸੇ ਵੀ ਲੀਡਰ ਨੂੰ ਕਿੰਨੇ ਸਾਲ ਹੋ ਗਏ ਤੁਹਾਡੀ ਉਹਨਾਂ ਨਾਲ ਟੈਲੀਫੋਨ ਤੇ ਵੀ ਗੱਲ ਹੋਈ ਉਹਨੂੰ ਮਿਲਣ ਤਾਂ ਬਹੁਤ ਜ਼ਰੂਰੀ ਦੀ ਗੱਲ ਚਾਹੀਦੀ ਤਾਂ ਕਿਸ ਤਰ੍ਹਾਂ ਦੇਖਦੇ ਹੋ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਅਸ਼ੋਕ ਪ੍ਰਾਸ਼ਰ ਪੱਪੀ ਨੇ ਤੇ ਹੋਰ ਕੈਂਡੀਡੇਟ ਵੀ ਨਹੀਂ ਉਹ ਤਾਂ ਜੋ ਖੇਰਾ ਸਾਹਿਬ ਕਹਿ ਰਹੇ ਤੁਹਾਡੇ ਮੂਰੇ ਹੀ ਆ ਮੈਨੂੰ ਕਹਿਣ ਦੀ ਤਾਂ ਲੋੜ ਹੀ ਨਹੀਂ ਤੁਸੀਂ ਮੰਨਦੇ ਹੋ ਕਿ ਤੁਹਾਡੀ ਭਗਵੰਤ ਮਾਨਾ ਜਾਰੀ ਦੇ ਚੱਲਦੇ ਹਲਕਾ ਕੈਂਡੀਡੇਟ ਉਤਾਰਿਆ ਨਹੀਂ ਪਰ ਖੇਰਾ ਸਾਹਿਬ ਦੀ ਗੱਲ ਸੁਣੋ ਤੁਸੀਂ ਮੇਰੀ ਨਾ ਸੁਣੋ ਖੇਰਾ ਸਾਹਿਬ ਦੀ ਮੰਨੋ